ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਰੇ ਜਾਵੇ ਫਤਿਹ ਪਾਵੇ, ਨਿਹਾਲ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਨਜੀਤ ਆ, ਉਹਨੇ ਸਾਨੂੰ ਟਾਈਮ ਦਿੱਤਾ ਸੀ ਵੀ ਆਪਾਂ ਇਸ ਮਸਲੇ ਨੂੰ ਨਿਬੇੜਦੇ ਆ, ਬਹਿ ਕੇ ਹੱਲ ਕਰਦੇ ਆ। ਅਸੀਂ ਸਵੇਰ ਦੇ ਸਾਰੀ ਫੌਜ ਆ, ਪਿੰਡ ਦੇ ਮੈਂਬਰ ਸਾਹਿਬ ਖਲੋਤੇ ਆ, ਆ ਪਿੰਡ ਦੇ ਪਤਵੰਤੇ ਸੱਜਣ ਆ, ਸਾਡੀ ਫੌਜ ਆ, ਤੇ ਅਸੀਂ ਸਾਰੇ ਜਾਣੇ ਇੱਥੇ ਦੀ ਸਵੇਰ ਦੀ ਵੇਟ ਕਰਦੇ ਪਏ ਆ। ਤੇ ਪਿੰਡ 'ਚ ਝੂਠੀਆਂ ਅਫਵਾਹਾਂ ਫਸਾਈਆਂ ਵੀ ਕੁੜੀ ਨੇ ਜੀ ਤਲਾਕ ਲੈ ਲਿਆ, ਕੁੜੀ ਨੇ ਇਹ ਕੀਤਾ, ਇਹ ਸਾਰਾ ਕੁਝ ਮਨਜੀਤ ਕਰ ਰਿਹਾ, ਲੇਕਿਨ ਕੁੜੀ ਵਸਣਾ ਚਾਹੁੰਦੀ ਆ। ਠੀਕ ਆ ਜੀ। ਤੇ ਜਦੋਂ ਅਸੀਂ ਇਸ ਗੱਲ ਦੀ ਉਹਨੂੰ ਫੋਨ ਤੇ ਪੁੱਛਿਆ, ਇਹਨਾਂ ਦੇ ਮੈਂਬਰ ਸਾਹਿਬਾਂ ਨਾਲ ਗੱਲ ਕੀਤੀ ਵੀ ਕੁੜੀ ਤੇ ਵਸਣਾ ਚਾਹੁੰਦੀ ਆ, ਵੀ ਤੂੰ ਕਹੀ ਜਾਂਦਾ ਵੀ ਕੁੜੀ ਨੇ ਤਲਾਕ ਦੇਤਾ ਤੇ ਧੱਕੇ ਨਾਲ ਨਿਹੰਗ ਪੈਲੀ ਵਾਹੁਣਾ ਚਾਹੁੰਦੇ ਆ, ਤੇ ਉਹ ਇਸ ਗੱਲ ਤੋਂ ਨਾਬਰ ਹੋ ਗਿਆ ਤੇ ਫੋਨ ਬੰਦ ਕਰਕੇ ਲੁਕ ਗਿਆ। ਤੇ ਅਸੀਂ ਹੁਣ ਇਹਦੇ ਖਿਲਾਫ ਜਿਹੜੀ ਬਣਦੀ ਕੰਪਲੇਂਟ ਦੇ ਰਹੇ ਹਾਂ ਵੀ ਇਹ ਝੂਠੀਆਂ ਅਫਵਾਹਾਂ ਫੈਲਾਉਂਦਾ। ਤੇ ਅਸੀਂ ਅ, ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਾਡੇ ਕਹਿਣ ਤੇ ਤਿੰਨ ਚਾਰ ਘੰਟੇ ਹੋ ਗਏ, ਇਹਨਾਂ ਨੇ ਵੀ ਉਹਨੂੰ ਫੋਨ ਲਾ ਕੇ ਕਿਹਾ ਵੀ ਤੂੰ ਭਾਈ ਗੱਲ ਕਲੀਅਰ ਕਰ। ਤੇ ਇਹ ਸਾਰਾ ਸਿਆਪਾ ਜਿਹੜਾ ਮਨਜੀਤ ਸਿੰਘ ਗਲਤ ਅਫਵਾਹਾਂ ਫੜਾ ਰਿਹਾ ਫੈਲਾ ਰਿਹਾ, ਇਹ ਤੋਂ ਬਚਿਆ ਜਾਵੇ। ਕੁੜੀ ਵਸਣਾ ਚਾਹੁੰਦੀ, ਅੱਜ ਵੀ ਅਸੀਂ ਤੁਹਾਨੂੰ ਕਹਿੰਦੇ ਆ ਤੇ ਕੱਲ ਵੀ ਕਹਿ ਰਹੇ ਹਾਂ, ਪਾਵਰ ਆਫ ਅਟਾਰਨੀ ਦੇ ਧਾਰ ਮੀਡੀਆ 'ਚ ਵੀ ਕੁੜੀ ਨੇ ਬੋਲਿਆ ਵੀ ਮੈਂ ਵਸਣਾ ਚਾਹੁੰਦੀ ਆ। ਇਹ ਜਿਹੜਾ ਅਵਤਾਰ ਸਿੰਘ ਆ, ਇਹ ਜਾਣ ਕੇ ਇਹਨਾਂ ਦੇ ਖਾਨਦਾਨ ਨੇ ਇਹ ਅ, ਢੋਂਗ ਰਚਾਇਆ ਹੋਇਆ ਵੀ ਗਰੀਬ ਕੁੜੀਆਂ ਅ, ਤੋਂ ਕਰੋੜਾਂ ਰੁਪਈਏ ਲਓ ਤੇ ਬਾਹਰ ਜਾ ਕੇ ਛੱਡੋ। ਪਹਿਲਾਂ ਇਹਨਾਂ ਦੇ ਇੱਕ ਗੁਰਸੇਵਕ ਸਿੰਘ ਆ, ਉਹਦੇ ਤਿੰਨ ਵਿਆਹ ਆ, ਇੱਕ ਜਸਪ੍ਰੀਤ ਸਿੰਘ ਆ, ਉਹਦੇ ਦੋ ਆ। ਇਹ ਅਲੱਗ-ਅਲੱਗ ਇਹਨਾਂ ਦੇ ਮੈਟਰ ਆ, ਉਹ ਸਮੇਂ ਦੇ ਹਿਸਾਬ ਨਾਲ ਆਪਾਂ ਚਾਨਣਾ ਪਾਉਂਦੇ ਰਵਾਂਗੇ। ਫਿਲਹਾਲ ਇੰਨੀ ਕੁ ਬੇਨਤੀ ਆ ਵੀ ਪ੍ਰਸ਼ਾਸਨ ਨੂੰ ਵੀ ਬਣਦੀ ਮਨਜੀਤ ਸਿੰਘ ਤੇ ਜਿਹੜੇ ਕਿ ਇਹਨਾਂ ਨੇ ਠੱਗੀ ਮਾਰੀ ਆ, ਕੁੜੀ ਨੂੰ ਧੋਖੇ 'ਚ ਰੱਖ ਕੇ ਰਿਸ਼ਤਾ ਕਰਾਇਆ, ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਹੈ ਜੀ, ਮੈਂ ਵਾਰਡ ਨੰਬਰ ਨੌਂ ਦਾ ਮੈਂਬਰ ਹਾਂ ਜੀ ਫੁੱਲੋਖਰੀ ਦਾ।
ਤੇ ਜਿਹੜੇ ਅੱਜ ਆਪਣੇ ਨਿਹੰਗ ਸਿੱਖ ਬਾਬਾ ਜੀ ਆਏ ਆ, ਇੱਕ ਕੁੜੀ ਦਾ ਮਸਲਾ ਚੱਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ। ਇਹ ਮਸਲੇ ਦਾ ਆਪਾਂ ਨੂੰ ਪਹਿਲਾਂ ਮੰਨ ਲਾ ਨਹੀਂ ਪਤਾ ਸੀਗਾ ਜੀ। ਅੱਜ ਆਪਾਂ ਇੱਥੇ ਆ ਗਏ ਸੀਗੇ, ਧਾਰਮਿਕ ਥਾਂ ਤੇ ਬਾਬਾ ਜੀ ਆਏ ਸੀਗੇ, ਇੱਥੇ ਪੀਰਖਾਨੇ 'ਚ ਬੈਠੇ ਸੀਗੇ ਜੀ, ਤੇ ਮਨਜੀਤ ਸਿੰਘ ਨੂੰ ਮੰਨ ਲਾ ਮਿਲਣਾ ਸੀਗਾ ਬਾਬਾ ਜੀ ਨੇ। ਉਹ ਮਨਜੀਤ ਸਿੰਘ ਨੂੰ ਅਸੀਂ ਪਹਿਲਾਂ
ਕਿਹੜੇ ਬਾਬੇ ਆਏ ਆ ਜੀ, ਕੀ ਨਾਮ ਉਹਨਾਂ ਦਾ?
ਬਾਬਾ ਕੁਲਜੀਤ ਸਿੰਘ।
ਬਾ ਬਾਬਾ ਕੁਲਜੀਤ ਸਿੰਘ ਹੈ ਜੀ। ਤੇ ਆਪਾਂ ਫੋਨ ਲਾਇਆ ਸੀਗਾ ਉਹਨਾਂ ਨੂੰ ਪਹਿਲਾਂ, ਅਸੀਂ ਇੱਕ ਵਜੇ ਹੀ ਫੋਨ ਲਾਇਆ ਸੀਗਾ ਜੀ। ਉਹ ਕਹਿੰਦੇ ਮੰਡੀ ਮਤਲਬ ਬੈਂਕ 'ਚ ਕੰਮ ਗਏ ਹੋਏ ਸੀਗੇ ਰਾਮੇ ਜੀ, ਤੇ ਕਹਿੰਦੇ ਠਹਿਰ ਕੇ ਕੰਮ ਆਊਗਾ। ਫਿਰ ਅਸੀਂ ਇੱਥੇ ਵੇਟ ਕਰੀ ਗਏ, ਮੰਨ ਲਾ ਬੈਠੇ ਸੀਗੇ ਜੀ।
ਕਿੰਨੇ ਚਿਰ ਦੀ ਵੇਟ ਕਰੀ ਜਾਂਦੇ ਹੋ ਜੀ ਇੱਥੇ? ਟਾਈਮ ਕਿੰਨਾ ਹੋ ਗਿਆ ਜੀ?
ਸਾਨੂੰ ਹੋ ਗਏ ਤਿੰਨ ਤਿੰਨ ਘੰਟੇ ਹੋਣ, ਤਿੰਨ ਸਵਾ ਤਿੰਨ ਹੋ ਗਏ ਜੀ। ਤੇ ਉਹ ਤੋਂ ਬਾਅਦ ਫਿਰ ਸਾਨੂੰ ਕਹਿੰਦੇ ਤਿੰਨ ਵਜੇ ਆਵਾਂਗੇ, ਤਿੰਨ ਸਵਾ ਤਿੰਨ ਅਸੀਂ ਆਵਾਂਗੇ। ਤੇ ਅਸੀਂ ਉਹਨਾਂ ਚਿਰ ਮੰਨ ਲਾ ਬੈਠੇ ਰਹੇ ਇੱਥੇ ਜੀ। ਅਸੀਂ ਤਿੰਨ ਵਜੇ ਮੈਂ ਦੁਬਾਰਾ ਫਿਰ ਫੋਨ ਕੀਤਾ ਮਨਜੀਤ ਸਿੰਘ ਨੂੰ ਜੀ, ਤੇ ਫਿਰ ਮੰਨ ਲਾ ਉਹ ਮ, ਉਹਨਾਂ ਨੇ ਕੇਰਾਂ ਕਿਹਾ ਅਸੀਂ ਵੀ ਥਾਣੇ ਕਿ ਵੀ ਮੈਂ ਇੱਥੇ ਪਿੰਡ ਨਹੀਂ ਆਉਂਦਾ, ਮਨ ਵੀ ਥਾਣੇ ਗੱਲ ਕਰਾਂਗੇ ਅਸੀਂ। ਤੇ ਉਸ ਤੋਂ ਬਾਅਦ ਮੰਨ ਲਾ ਦੁਬਾਰਾ ਅਸੀਂ ਵੀ ਚੱਲ ਥਾਣੇ ਵੀ ਜਾਂਦੇ ਸੀਗੇ ਜੀ। ਫਿਰ ਅਸੀਂ ਦੁਬਾਰਾ ਫੋਨ ਲਾਇਆ ਉਹਨਾਂ ਨੂੰ, ਉਹਨਾਂ ਫੋਨ ਬੰਦ ਕਰ ਲਿਆ ਜੀ। ਹੁਣ ਮੰਨ ਲਾ ਫੋਨ ਸੁੱਚ ਬੰਦ ਉਹਨਾਂ ਦਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਕੌਰ ਸਿੰਘ ਹੈ ਜੀ ਤੇ ਇਹ ਪਿੰਡ ਖਾਰੀ ਫੁੱਲੋ ਆ, ਰਾਮਾ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਪੈਂਦਾ ਹੈ ਜੀ। ਤੇ ਇਹ ਪੀਰਖਾਨਾ ਸਾਹਮਣੇ ਮਨਜੀਤ ਦਾ ਵਿਚੋਲੇ ਦਾ ਘਰ ਹੈ। ਇੱਥੇ ਮੇਰੀ ਬੇਟੀ ਵਿਆਹੀ ਸੀਗੀ, ਅਵਤਾਰ ਸਿੰਘ ਪੁੱਤਰ ਹਰਬੰਸ ਸਿੰਘ ਪੁੱਤਰ ਜਗਰਾਜ ਸਿੰਘ ਨੰਬਰਦਾਰ ਵੱਜਦੇ ਉਹਨਾਂ ਦੀ। ਦੋ ਹਜ਼ਾਰ ਅਠਾਰਾਂ ਦੀ ਮੈਰਿਜ ਹੋਈ ਸੀ। ਅਠਾਰਾਂ ਤੋਂ ਲੈ ਕੇ ਜਿੰਨਾ ਚਿਰ ਅਵਤਾਰ ਦਾ ਵੀਜ਼ਾ ਨਹੀਂ ਆਇਆ, ਚਾਰ ਸਾਲ ਮੇਰੀ ਬੱਚੀ ਨੇ ਸਾਰੇ ਧਰਮ ਨਿਭਾਏ ਆ, ਹੁਣ ਤੱਕ ਜਦੋਂ ਤੱਕ ਆਪਾਂ ਬੋਲ ਰਹੇ ਹਾਂ। ਔਰ ਉਹ ਆਪਦਾ ਘਰ ਸਮਝ ਕੇ ਵਰਤਦੀ ਤੇ ਇਹਨਾਂ ਨੂੰ ਸਟੈਂਡ ਕਰਦੀ ਰਹੀ। ਜਦੋਂ ਇਹਦਾ ਵੀਜ਼ਾ ਆ ਗਿਆ, ਉਸ ਤੋਂ ਦੋ ਦਿਨ ਪਹਿਲਾਂ ਅਵਤਾਰ ਸਿੰਘ ਤੇ ਉਹਦਾ ਤਾਇਆ ਅਜੈਬ ਸਿੰਘ ਤੇ ਇਹਨਾਂ ਦੇ ਭੂਆ ਦੇ ਦੋ ਲੜਕੇ ਆ, ਗੁਰਸੇਵਕ ਸਿੰਘ ਤੇ ਜਸਪ੍ਰੀਤ ਤੇ ਇੱਕ ਇਹ ਮਨਜੀਤ ਸਿੰਘ ਵਿਚੋਲਾ, ਇਹਨਾਂ ਨੇ ਰਲ ਕੇ ਠੱਗੀ ਮਾਰੀ। ਜਦੋਂ ਅਸੀਂ ਅਵਤਾਰ ਨੂੰ ਤੋਰਨ ਆਏ ਤਾਂ ਸਾਨੂੰ ਕਹਿੰਦੇ ਆਪਦੀ ਬੱਚੀ ਲੈ ਜਾਓ, ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ, ਤੁਸੀਂ ਗਰੀਬ ਹੋ ਤੇ ਅ- ਸਾਡਾ ਵੀਜ਼ਾ ਆ ਗਿਆ, ਜਾਓ ਜੋ ਕਰਨਾ ਕਰ ਲਓ। ਇਹ ਇਹਦਾ ਦਾਦਾ ਤੇ ਇਹ ਸਾਰਾ ਪਰਿਵਾਰ ਬੋਲੇ। ਅਸੀਂ ਦੋ ਸਾਲਾਂ ਤੋਂ ਪੰਚਾ- ਪੰਚਾਇਤੀ ਤੌਰ ਤੇ ਵੀ ਪੰਚਾਇਤ 'ਚ ਬਹਿ ਕੇ ਦਲੀਲ ਨਾਲ ਗੱਲ ਕਰ ਰਹੇ ਹਾਂ ਔਰ ਪ੍ਰਸ਼ਾਸਨਿਕ ਨੂੰ ਕਾਰਵਾਈ ਵਾਸਤੇ ਦਰਖਾਸਤਾਂ ਵੀ ਦਿੱਤੀਆਂ ਸੀ। ਲੇਕਿਨ ਜਿਹੜਾ ਅਵਤਾਰ ਦਾ ਤਾਇਆ ਹੈ ਜੈਬ ਸਿੰਘ, ਉਹਦਾ ਇੱਕ ਕੱਛੇ ਦਾ ਯਾਰ, ਮੈਂ ਮਾਫ ਕਰਨਾ ਮੀਡੀਆ ਦੇ ਵਿੱਚ ਨਾ ਸਾਫ਼ ਲਫ਼ਜ਼ ਬੋਲੂੰਗਾ, ਸੁਖਪਾਲ ਸਿੰਘ ਗਿੱਲ ਸਰਕਾਰੀ ਵਕੀਲ ਹੈ ਤੇ ਉਹ ਹੈਗਾ ਹੱਸੂ ਪਿੰਡ ਦਾ, ਉਹਨੂੰ ਪਰਮਾਤਮਾ ਨੇ ਸਜ਼ਾ ਦੇਤੀ ਆ, ਉਹ ਉਹ ਹੁਣ ਬੋਲਣ ਜੋਗਾ ਨਹੀਂ ਰਿਹਾ। ਲੇਕਿਨ ਉਹਦੀ ਸਪੋਰਟ ਸੀ ਇਹਨਾਂ ਨੂੰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਪੈਸਾ ਲੈ ਕੇ ਮੈਨੂੰ ਮੇਰੀ ਕਿਤੇ ਪਹੁੰਚ ਨਹੀਂ ਹੋਈ। ਫਿਰ ਮੈਂ ਫੁੱਲੋਖਾਰੀ ਪਿੰਡ ਦੇ ਵਿੱਚ ਪੰਚਾਇਤ ਕਰੀ, ਪੰਚਾਇਤ 'ਚ ਦਲੀਲ ਨਾਲ ਅਸੀਂ ਬਿਲਕੁਲ ਆਪਣੀ ਗੱਲ ਰੱਖੀ, ਅਸੀਂ ਸੱਚੇ ਹਾਂ। ਫਿਰ ਜਦੋਂ ਕਿਤੇ ਇਨਸਾਫ ਨਹੀਂ ਮਿਲਿਆ ਤਾਂ ਮੈਂ ਬਾਬਾ ਕੁਲਜੀਤ ਸਿੰਘ ਜੀ ਤੇ ਇਹਨਾਂ ਦੇ ਜਥੇਬੰਦੀ ਕੋਲੇ ਰਿਕੁਐਸਟ ਕਰੀਏ। ਦੋ ਹਜ਼ਾਰ ਚੌਦਾਂ ਤੋਂ ਮੇਰੇ ਮਿੱਤਰ ਵੀ ਹੈ, ਲੇਕਿਨ ਮੈਂ ਕਦੇ ਵੀ ਆਪਦਾ ਦੁੱਖ ਨਹੀਂ ਸੀ ਸਾਂਝਾ ਕਰਿਆ। ਫਿਰ ਮੈਂ ਜਦੋਂ ਇਹਨਾਂ ਨੇ ਸਾਰੇ ਪਾਸਿਓਂ ਮੈਨੂੰ ਨਹੀਂ ਕਿਤੋਂ ਇਨਸਾਫ ਲੈਣ ਦਿੱਤਾ, ਬੱਚੀ ਮੇਰੀ ਪਿਛਲੇ ਦੋ ਸਾਲ ਤੋਂ ਇਹਨਾਂ ਨੇ ਘਰੋਂ ਕੱਢ ਰੱਖੀ ਹੈ, ਤਾਂ ਹੁਣ ਜੋ ਫੈਸਲਾ ਬਾਬਾ ਕੁਲਜੀਤ ਸਿੰਘ ਜੀ ਕਰਨਗੇ, ਬੱਚੀ ਨੇ ਲਿਖ ਕੇ ਦੇਤਾ, ਉੱਨੀ ਤਰੀਕ ਦੀ ਰਾਤ ਨੂੰ ਬੱਚੀ ਇੰਡੀਆ ਆ ਰਹੀ ਹੈ, ਹੋ ਸਕਦਾ ਬਾਈ ਤਰੀਕ ਤੱਕ ਉਹ ਆਪਦੇ ਇੱਥੇ ਘਰੇ ਆ ਜੇ। ਉਹ ਇੱਥੇ ਆਪਦੇ ਘਰੇ ਵੀ ਬੈਠੂਗੀ, ਲੇਕਿਨ ਹੋਰ ਵਿਆਹ ਨਹੀਂ ਕਰਾਉਂਦੀ, ਬਚਣਾ ਚਾਹੁੰਦੀ ਹੈ। ਲੇਕਿਨ ਸਾਨੂੰ ਅੱਜ ਪਿੰਡ 'ਚ ਆ ਕੇ ਪਤਾ ਲੱਗਿਆ ਵੀ ਇਹ ਮਨਜੀਤ ਨੇ ਤੇ ਇਹਦਾ ਜਿਹੜਾ ਤਾਇਆ ਅ, ਅਵਤਾਰ ਸਿੰਘ ਦਾ ਜੈਬ ਸਿੰਘ, ਉਹਨਾਂ ਨੇ ਪਿੰਡ 'ਚ ਅਫਵਾਹ ਫੈਲਾ ਰੱਖੀ ਹੈ ਵੀ ਨਵਜੋਤ ਨੇ ਨਵਾਂ ਵਿਆਹ ਕਰਾ ਲਿਆ, ਇਸ ਕਰਕੇ ਸਾਨੂੰ ਅਵਤਾਰ ਦਾ ਨਵਾਂ ਵਿਆਹ ਕਰਨਾ ਪੈ ਰਿਹਾ ਤੇ ਉਹਦਾ ਫਾਦਰ ਜ਼ਮੀਨ ਦੱਬਣਾ ਚਾਹੁੰਦਾ। ਮੈਂ ਕਹਿੰਦਾ ਮੇਰੇ ਤੋਂ ਬੱਤੀ ਲੱਖ ਅੱਸੀ ਹਜ਼ਾਰ ਰੁਪਈਆ ਇਹਨਾਂ ਨੇ ਖਾਤਿਆਂ 'ਚ ਉਧਾਰੇ ਲੈ ਕੇ ਪਵਾਈ ਹੈ, ਜਿਵੇਂ ਗੁਰਸੇਵਕ ਦੇ ਖਾਤੇ 'ਚ, ਜਸਪ੍ਰੀਤ ਦੇ, ਅਵਤਾਰ ਦੇ, ਸਾਰਿਆਂ ਦੇ। ਵਿਆਹ ਤੋਂ ਬਾਅਦ ਹਰੇਕ ਬੰਦਾ ਚਾਹੁੰਦਾ ਵੀ ਮੇਰੀ ਬੱਚੀ ਸੌਖੀ ਵਸੇ, ਤੇ ਮੈਂ ਆਪਦੀ ਬੱਚੀ ਨਾਲ ਆਪਦੇ ਪਰਿਵਾਰ ਦੇ ਆਪਦੇ ਉੱਤੋਂ ਦੀ ਹੋ ਕੇ ਫਰਜ਼ ਨਿਭਾ ਕੇ ਇਹਨਾਂ ਨਾਲ ਰਿਸ਼ਤੇਦਾਰੀ ਨਿਭਾਉਂਦਾ ਰਿਹਾ, ਪਰ ਇਹਨਾਂ ਨੇ ਠੱਗੀ ਤੇ ਮਾਰ ਕੇ ਤੇ ਪਿੰਡ ਨੂੰ ਵੀ ਸ਼ਰਮਸਾਰ ਕੀਤਾ। ਅਸੀਂ ਦਲੀਲ ਨਾਲ ਗੱਲ ਕਰਨਾ ਚਾਹੁੰਦੇ ਹਾਂ, ਲੇਕਿਨ ਇਹ ਬੰਦੇ ਕਹਿੰਦੇ ਆ ਲੋਕਾਂ ਕੋਲ, ਇਹਦਾ ਦਾਦਾ ਵੀ ਕਹਿੰਦਾ ਹੈ, ਸਾਡਾ ਪੀਜ਼ਾ ਆ ਗਿਆ, ਹੁਣ ਸਾਡਾ ਮੁੰਡਾ ਦੋ ਸਾਲ ਦੀ ਪੀਆਰ ਹੋ ਗਿਆ, ਜਾਓ ਜੋ ਕਰਨਾ ਕਰ ਲਓ, ਸਾਡਾ ਤੁਸੀਂ ਕੁਝ ਨਹੀਂ ਕਰ ਸਕਦੇ।
ਇਹ ਹੁਣ ਇਹਨਾਂ ਨੇ ਜਦੋਂ ਮੈਂ ਗੁਰਸੇਵਕ ਤੇ ਜਸਪ੍ਰੀਤ ਤੋਂ ਕੱਲ ਪੈਸੇ ਮੰਗੇ ਤਾਂ ਉਹਨਾਂ ਨੇ ਆਪਦੇ ਘਰ ਵਾਲੀ ਦਾ ਇੱਕ ਸ਼ਾਇਦ ਮੂੰਹ ਬੋਲਿਆ ਭਰਾ ਹੈ, ਉਹਨੂੰ ਅੱਗੇ ਕੀਤਾ। ਬਾਬਿਆਂ ਨੂੰ ਵੀ ਉਹ ਗਲਤ ਬੋਲਿਆ, ਮੈਨੂੰ ਵੀ ਗਲਤ ਬੋਲਿਆ, ਤੇ ਮੈਨੂੰ ਉਹਨੇ ਕੱਲ ਕਿਹਾ ਵੀ ਦੋ ਸਾਲ ਹੋ ਗਏ ਪੀ ਆਰ ਆਈ ਨੂੰ, ਮਹੀਨੇ ਬਾਅਦ ਸੈਪਰੇਸ਼ਨ, ਇੱਥੇ ਅਸੀਂ ਡਿਵੋਰਸ ਲੈ ਲਾਂਗੇ, ਨਾ ਅਸੀਂ ਅੱਜ ਰੱਖੀਏ ਨਾ ਕੱਲ ਰੱਖੀਏ। ਦੱਸੋ, ਬੰਦਾ ਬੱਚੀ ਨੂੰ ਵਿਆਹ ਕੇ ਪਿੰਡ ਦੀ ਪੰਚਾਇਤ ਕੋਲ ਹੀ ਆਊਗਾ। ਮੈਂ ਪੰਚਾਇਤ 'ਚ ਵਾਰ-ਵਾਰ ਆ ਰਿਹਾ, ਲੇਕਿਨ ਇਹਨਾਂ ਦਾ ਧੱਕਾ ਮੈਂ ਬਾਹਲੇ ਦਿਨ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਹਿਣਾ ਵੀ ਸਾਨੂੰ ਇਨਸਾਫ ਦੇ ਦਿਓ, ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰ ਦਿਓ। ਬੇਟੀ ਨੇ ਕੰਪਲੇਂਟਾਂ ਪਾ ਰੱਖੀਆਂ ਔਰ ਉਹਨੇ ਅ, ਆਪਣੀ ਸਿਕਿਉਰਿਟੀ ਵੀ ਮੰਗ ਰੱਖੀ ਹੈ ਵੀ ਮੇਰੀ ਜੇ ਇੱਥੇ ਕੋਈ ਵਾਇਲੈਂਸ ਹੁੰਦਾ ਹੈ, ਇਹ ਮੈਨੂੰ ਕੋਈ ਨੁਕਸਾਨ ਕਰਦੇ ਆ ਜਾਂ ਮੇਰੇ ਪਰਿਵਾਰ ਦਾ ਜਾਂ ਮੇਰੇ ਨਾਲ ਮੌਜੂਦ ਬੰਦਿਆਂ ਦਾ, ਤਾਂ ਉਹਨਾਂ ਦੇ ਜ਼ਿੰਮੇਵਾਰ ਇਹ ਸਾਰਾ ਪਰਿਵਾਰ ਹੀ ਹੋਊਗਾ। ਉਹਨਾਂ ਦੇ ਨਾਮ ਲਿਖ ਕੇ ਕੰਪਲੇਂਟ ਪਾਈ ਹੋਈ ਹੈ।